ਅੱਛਾ, ਦਸ ਦਿਨ ਲੈ ਜੂ। ਹਾਂ, ਬਸ ਉਹੀ ਐਸਟੀਮੇਟ ਮੈਂ ਪੰਜ ਸੱਤ ਐਲੋ ਟਾਈਮ ਮੋੜ ਲਈ। ਤਾਂ ਦੇਖੋ ਵੀਰੇ, ਤਾਂ ਤੁਹਾਨੂੰ ਬਾਕੀ ਤਾਂ ਕਹਿੰਦੇ ਸੀਗੇ ਵੀ ਬਾਕੀ ਤੁਹਾਨੂੰ ਇਹ ਦੱਸਦੀ ਹੋਊਗੀ ਵੀ ਜਿਹੜੀ ਪਿਆਰੀ ਆ ਤੇ ਬਾਈ ਛੱਡਦਾ ਪੂਰਾ। ਇਹ ਤਾਂ ਆ ਕੇ ਜਦੋਂ ਬੰਦੇ ਆਉਂਦੇ ਨਾ ਅੰਦਰ ਰਿੰਗਦੀ ਸੀ, ਠੀਕ ਆ। ਤੇ ਹੁਣ ਇਹਨੂੰ ਕਿਉਂਕਿ ਇਹ ਘਰੇ ਘੁਰੇ ਛੱਡ ਲੈਂਦੇ ਤੇ ਭੱਜੀ ਫਿਰਦੀ ਰਹਿੰਦੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤਾਂ ਅੱਜ ਅਸੀਂ ਪਹੁੰਚੇ ਸੀਗੇ ਪਿੰਡ ਮੌੜ ਨੌ ਅਬਾਦ ਤੇ ਬਾਘਾ ਪੁਰਾਣਾ ਤਹਿਸੀਲ ਆ ਜਾਂਦੀ ਆ ਤੇ ਬਿਲਕੁਲ ਇਹ ਭਗਤ ਦੇ ਵੀ ਇੱਧਰ ਨਜ਼ਦੀਕ ਹੀ ਆ ਜਾਂਦਾ ਇਹ, ਠੀਕ ਹੈ ਜੀ। ਤੇ ਇੱਧਰੋਂ ਜੇ ਆਪਾਂ ਗੱਲ ਕਰੀਏ, ਇੱਧਰੋਂ ਸਾਰੇ ਨੇੜੇ ਹੀ ਜੇ ਆਪਾਂ ਬਾਘਾ ਪੁਰਾਣਾ ਦਾ ਤਹਿਸੀਲ ਲੱਗਦੀ ਹੈ, ਇੱਧਰਲੇ ਪਾਸੇ ਆਪਣਾ ਕਿਹੜਾ ਆ ਜਾਂਦਾ? ਇਹ ਭਗਤ ਆ ਜਾਂਦਾ। ਤੇ ਇੱਧਰ ਤੇਰਾ ਨਾਲ ਕੋਟਕਪੂਰਾ ਵੀ ਥੋੜ੍ਹੀ ਦੂਰ ਹੀ ਰਹਿ ਗਿਆ, ਬਰਗਾੜੀ ਵੀ ਹੈ ਨਾ, ਪੰਦਰਾਂ ਕਿਲੋਮੀਟਰ ਰਹਿ ਗਿਆ ਜਾਂਦੀ ਤੋਂ। ਹਾਂਜੀ, ਤੇ ਬਾਕੀ ਬਾਈ ਕੋਲੇ ਬਹੁਤ ਸੋਹਣੀ ਬੂਰੀ nillravi ਹੈ। ਤਾਂ ਪਹਿਲਾਂ ਵਾਲੀਆਂ ਜਿਹੜੀਆਂ ਝੋਟੀਆਂ ਤਾਂ ਉਹ ਵੀ ਤੁਹਾਨੂੰ ਨਾਲ ਦਿਖਾਵਾਂਗੇ, ਠੀਕ ਹੈ, ਵੀ ਜਿੱਦਾਂ ਦਾ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਟੀਕਿਆਂ ਦਾ ਕੀ ਅਸਰ ਪੈਂਦਾ। ਇਹ ਵੀ ਚੀਜ਼ ਹੈ ਨਾਲ ਬਾਈ ਦੇ ਘਰੋਂ ਆਪਾਂ ਨੂੰ ਦੋ ਕੁ ਚੀਜ਼ਾਂ ਸਿੱਖਣ ਨੂੰ ਵੀ ਮਿਲਣਗੀਆਂ ਵੀ ਜੇ ਆਪਾਂ ਬਰੀਡ 'ਤੇ ਕੰਮ ਕਰਨਾ, ਆਪਾਂ ਕਿਵੇਂ ਕੋਈ ਸੀਮਨ ਜਿਹੜਾ ਚੋਣ ਕਰ ਸਕਦੇ ਹਾਂ ਤੇ ਜੇ ਸੀਮਨ ਦੀ ਗਲਤ ਚੋਣ ਹੋ ਗਈ ਤਾਂ ਉਹਦਾ ਨਤੀਜਾ ਕੀ ਮਿਲਣਾ ਆਪਾਂ ਨੂੰ। ਇਹ ਸਾਰੀਆਂ ਚੀਜ਼ਾਂ ਦੀ ਗੱਲਬਾਤ ਵੀ ਕਰਾਂਗੇ। ਤੇ ਆਜੋ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਬਾਈ ਨਾਲ ਮਿਲਾਉਂਦੇ ਹਾਂ। ਤੇ ਬਾਈ ਦਾ ਦੇਖੋ ਜਿੰਨੇ ਕਿ ਪਸ਼ੂ ਭਾਵਾਂ ਦੀ ਦੋ ਤਿੰਨ ਹੀ ਰੱਖਦੇ ਆ ਤੇ ਪਰ ਪੂਰਾ ਵਧੀਆ ਸ਼ੌਂਕ ਨਾਲ, ਠੀਕ ਹੈ। ਤਾਂ ਮੱਝ ਵੀ ਤੁਹਾਨੂੰ ਦਿਖਾਉਣੇ ਆ nillravi ਬੂਰੀ ਦੇ ਵਿੱਚ ਟੌਪ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਬਾਈ ਸਤਿ ਸ਼੍ਰੀ ਅਕਾਲ, ਸਾਰੇ ਠੀਕ ਹੈ ਜੀ? ਤਾਂ ਆਪਣੇ ਕੋਲੇ ਜਿਹੜੀ ਅੱਜ ਆਪਾਂ ਮੱਝ ਦਿਖਾਉਣ ਲੱਗੇ, ਕਿੰਨਵੇਂ ਸੂਏ ਵੀਰੇ?
ਇਹ ਆਪਣੇ ਤੀਜੇ ਸੂਏ ਸੂਣਾ ਜੀ ਹੁਣ।
ਅੱਛਾ, ਤੀਜੇ ਸੂਏ ਸੂਣਾ ਇਹਨੇ ਮੱਝ ਨੇ।
ਹਾਂਜੀ ਹਾਂਜੀ, ਦੋ ਸੂਏ ਆਪਣੇ ਕੋਲੇ ਸੂਈ ਆ ਪਹਿਲਾਂ।
ਤੇ ਦੋ ਸੂਏ ਆਪਣੇ ਕੋਲੇ ਸੂਈ ਹੈ, ਇੱਕ ਸੂਆ ਮਗਰੋਂ ਸੂਈ ਸੀ, ਠੀਕ ਹੈ।
ਹਾਂਜੀ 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 ਹਾਂਜੀ
ਨਹੀਂ, ਤੀਜੇ ਸੂਏ ਤਾਂ ਸੂਣਾ ਸੱਚ, ਹਾਂ, ਦੋ ਸੂਏ ਆਪਣੇ ਘਰੇ ਸੂਈ, ਉਹ ਆਪਣੇ ਕੋਲੇ ਆ।
ਸੂਣਾ ਜੀ, ਦੋ ਸੂਏ ਆਪਣੇ, ਹਾਂ, ਦੋਨੇ ਕੱਟੀਆਂ ਆਪਣੇ ਕੋਲ ਹੀ ਨੇ ਇੱਥੇ। ਹਾਂਜੀ।
ਤੇ ਪਹਿਲੀ ਵਾਰ ਦਾ ਕਿੰਨਾ ਦੁੱਧ ਸੀ ਇਹਦਾ?
ਹਾਂ, ਪਹਿਲੀ ਦਾ ਜੀ ਇਹਦਾ ਤੇਰਾਂ ਪਲੱਸ ਰਿਹਾ ਗਾ ਜੀ।
ਤੇਰਾਂ ਪਲੱਸ ਰਿਹਾ। ਤੇ ਮਗਰਲੇ ਸੂਏ ਦਾ, ਦੂਜੇ ਦਾ ਚੌਦਾਂ ਪਲੱਸ ਰਿਹਾ।
ਹਾਂਜੀ ਹਾਂਜੀ, ਉਹ ਚੌਦਾਂ ਪਲੱਸ ਰਿਹਾ ਜੀ।
ਤੇ ਇਹਦੀ ਤੀਜਾ ਸੂਆ ਸੂੰਦੀ ਹੈ।
ਹਾਂਜੀ ਹਾਂਜੀ।
ਤੇ ਕੀ ਉਮੀਦ ਕਰ ਸਕਦੇ ਆ ਤੂੰ ਇਸ ਵਾਰ?
ਆਪਾਂ ਜੀ ਐਤਕੀ ਪੰਦਰਾਂ ਪਲੱਸ, ਸੋਲਾਂ।
ਅੱਛਾ, ਇੱਥੇ ਵੀ ਆਓ ਵੀ ਉਮਰ ਵੀ ਚਲੋ ਹੋ ਗਈ ਹੈ ਨਾ, ਤੀਜੇ ਸੂਏ ਆਪਾਂ ਕਹਿ ਦਿੰਦੇ ਹਾਂ ਵੀ ਪਸ਼ੂ ਮੈਚੁਰ ਹੋ ਜਾਂਦਾ, ਅਡਲਟ ਹੋ ਜਾਂਦਾ ਹੈ ਨਾ।
ਹਾਂਜੀ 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 ਜੀ ਜੀ ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਸੀਮਨ ਕਿਹੜਾ ਭਰਿਆ ਹੋਇਆ ਇਹਦਾ?
ਇਹ ਟੈਂਕ ਦਾ ਜੀ।
ਹੁਣ ਟੈਂਕ ਦਾ।
ਹਾਂਜੀ
ਤੇ ਪਹਿਲਾ ਸੂਆ ਵੀ ਟੈਂਕ ਦਾ ਸੀ ਹੈ ਨਾ, ਉਹ ਵੀ ਚਲੋ ਆਪਾਂ ਗੱਲਬਾਤ ਦਿਖਾਵਾਂਗੇ ਤੇ ਆਪਾਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲਾਂ ਆਪਾਂ ਇਹਨੂੰ ਤੋੜ ਕੇ ਦਿਖਾਈਏ ਇੱਕ ਵਾਰੀ।
ਹਾਂਜੀ।
ਲਓ ਜੀ ਬਾਈ, ਤਾਂ ਸੀਲਪਨ ਵੀ ਜਿਵੇਂ ਇੱਥੇ ਬਾਈ ਕੋਲੇ ਵੀ ਬਸ ਇਕੱਲੇ ਯਾਰ ਦੋਸਤ ਹੀ ਹੁੰਦੇ ਆ, ਪਸ਼ੂਆਂ 'ਚ ਘੱਟ ਆਉਂਦੇ ਆ, ਤਾਂ ਫਿਰ ਵੀ ਸੀਲ ਹੈ ਪਸ਼ੂ। ਬਾਕੀ ਸਮਾਈ ਹੈ, ਕਹਿੰਦੇ ਹੁੰਦੇ ਜਦੋਂ ਹੱਥ ਪੱਲਾ ਮਾਰ ਕੇ ਰੱਖਣਾ ਪਸ਼ੂ ਆਟੋਮੈਟਿਕ ਹੈ। ਤੇ ਅੱਖ ਦੇਖੋ ਜਗਦੀ, ਪਿਓਰ nillravi ਦੇ ਵਿੱਚ ਹਰ ਮਾਰਕਾ ਤੁਹਾਨੂੰ ਬੂਰੀ ਦੇ ਵਿੱਚ ਮਿਲੂਗਾ। ਤਾਂ ਦਿਨ ਹਜੇ ਇਹਨੇ ਲੈ ਜਾਣੇ ਆ। ਤਾਂ ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਇੱਧਰਲੇ ਪਾਸੇ ਬਾਹਰ ਕੱਢ ਲਈਏ ਆਪਾਂ, ਵਿਹੜੇ 'ਚ ਜਾਊਗੀ। ਤਾਂ ਦੇਖੋ ਐ ਵਧੀਆ ਬਾਈ ਦਾ ਗੇਟ ਗੂਟ ਲਵਾ ਕੇ ਬਹੁਤ ਵਧੀਆ ਕੀਤਾ ਵਾ ਕੰਮ।
ਕਰ ਲਾਂਦੇ ਕਰ ਲਾਂਦੇ ਬਾਥਰੂਮ ਕਰ ਲਾਂਦੇ ਮਾੜਾ ਜਿਹਾ। ਤਾਂ ਦੇਖੋ ਮਿੱਤਰੋ, ਲਓ ਜੀ, ਕਮੈਂਟ ਕਰਕੇ ਨਾਲ ਨਾਲ ਦੱਸੀ ਚੱਲਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਹੀ ਜਿਹੜੇ ਅੱਜ ਦੀ ਜਿਹੜੀ ਆਪਣੀ ਪੀੜ੍ਹੀ ਆ ਮੁੰਡਿਆਂ ਨੂੰ ਹੱਲਾਸ਼ੇਰੀ ਮਿਲਦੀ ਆ, ਤੇ ਹੱਲਾਸ਼ੇਰੀ ਨਾਲ ਹੀ ਅੱਗੇ ਵਧਿਆ ਜਾਂਦਾ ਬੰਦੇ ਤੋਂ। ਇਹ ਇੱਕ ਵਾਰੀ ਨਾ ਇੱਧਰ ਨੂੰ ਉੱਤੋਂ ਨੂੰ ਲੈ ਜਾ, ਉਹ ਬੂਟੇ ਕੋਲੋਂ ਨਾ ਐਲੋ ਟਾਈਮ ਮੋੜ ਲਈ। ਤਾਂ ਦੇਖੋ ਵੀਰੇ, ਤਾਂ ਤੁਹਾਨੂੰ ਬਾਕੀ ਤਾਂ ਕਹਿੰਦੇ ਸੀਗੇ ਵੀ ਬਾਕੀ ਤੁਹਾਨੂੰ ਇਹ ਦੱਸਦੀ ਹੋਊਗੀ ਵੀ ਜਿਹੜੀ ਸੂਣ ਦੀ ਹਜੇ ਬਾਈ ਤੇਈ ਦੇ ਵਿੱਚ ਹਜੇ ਨਹੀਂ ਹੈਗੀ ਕੁਛ ਦਿਨ ਇਹ, ਤੇ ਮੇਰੇ ਹਿਸਾਬ ਦੇ ਨਾਲ ਤਾਂ ਇਹ ਪੰਜ ਤੋਂ ਸੱਤ ਦਿਨ ਨਹੀਂ ਸੂੰਦੀ। ਇਹਦੇ ਕਿੰਨੇ ਦਿਨ ਲੈ ਜੂ ਤੇਰੇ ਹਿਸਾਬ ਨਾਲ ਹੁਣ?
ਬਾਈ ਦਸ ਦਿਨ ਦੇ ਨੇੜੇ।
ਅੱਛਾ, ਦਸ ਦਿਨ ਲੈ ਜੂ। ਹਾਂ, ਬਸ ਉਹੀ ਐਸਟੀਮੇਟ ਮੈਂ ਪੰਜ ਸੱਤ ਦਿਨਾਂ ਦਾ ਲਾਇਆ ਸੀ ਵੀ ਪੰਜ ਸੱਤ ਦਿਨ ਸੂਣ ਵਾਲੀ ਨਹੀਂ। ਲਓ ਵੀ ਮਿੱਤਰੋ, ਤੇ ਇਹ ਤੁਹਾਨੂੰ ਦਿਖਾਤੀ ਮੱਝ ਤੇ ਹਜੇ ਦੁੱਧ ਤਾਂ ਥਣ ਥੁਣ ਵੀ ਤੁਸੀਂ ਦੇਖ ਸਕਦੇ ਆ। ਤਾਂ ਜਦੋਂ ਮਤਲਬ ਦਿਨ ਇਹਦੇ ਟਾਈਮ ਤੇ ਆ ਗਈ ਨਾ, ਤਾਂ ਉਦੋਂ ਬਹੁਤ ਸੋਹਣਾ ਆਰਡਰ ਬਣਾਊਗੀ, ਕਿਉਂਕਿ ਖੁੱਲੇ ਆਰਡਰ ਦੀ ਹੈ। ਅਰੇ ਡਰਦੀ ਡੁਰਦੀ ਨਹੀਂ, ਜਿਵੇਂ ਫਿਰ ਵੀ ਮੈਂ ਬੈਠਾ ਤੇ ਜਿਵੇਂ ਆਪਾਂ ਉੱਪਰੋਂ ਪਸ਼ੂ ਭਲਾ ਡਰੀ ਜਾਂਦਾ ਰਹਿੰਦਾ, ਤਾਂ ਉਵੇਂ ਨਹੀਂ ਕਰਦੀ। ਤੇ ਅੱਖ ਉੱਖ ਵੀ ਦੇਖ ਸਕਦੇ ਆ ਜਾਂ ਮੈਂ ਜਗਦੀ ਨਿਸ਼ਾਨ ਫੁੱਲ। ਤਾਂ ਚੰਗੀ ਮੱਝ ਹੈ, ਡਬਲ ਮੱਝਾਂ ਚੋਂ ਪੈਂਦੀ ਆ, ਵਜਨ ਬਹੁਤ ਸੋਹਣਾ। ਕੱਲਾ ਐ ਨਹੀਂ ਵੀ ਕਈ ਵਾਰੀ ਹੁੰਦਾ ਨਾ ਦਰਮਿਆਨੀਆਂ ਆਈਆਂ, ਉਹ ਹੈ ਨਹੀਂ। ਦੇਖੋ ਹਜੇ ਜਿਹੜਾ ਮਤਲਬ ਉਹ ਮਾਸ ਲੌਂਕਦਾ ਨਾ ਹਜੇ, ਤੇ ਜਦੋਂ ਤਿਆਰੀ ਤੇ ਫੁੱਲ ਹੋ ਜਾਂਦੀ ਹੈ ਤੇ ਕੱਢਦੀ ਹੈ ਗਿੱਠ ਆਰਡਰ ਬਾਹਰ ਨੂੰ,
ਹਾਂਜੀ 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 ਬਹੁਤ ਵਧੀਆ ਆਰਡਰ।
ਕਿਉਂਕਿ ਆਹ ਤੇ ਹਜੇ ਸਾਰੇ ਇਹ ਬਲ ਬਹੁਤ ਰੱਖੀ ਬੈਠੇ ਆ। ਜੇ ਉਹੀ ਤੇਰੇ ਲਈ ਗੱਲ ਵੀ ਅੱਠ ਦਸ ਦਿਨ ਤਾਂ ਲੈ ਕੇ ਜਾਊਗੀ ਪੱਕਾ।
ਹਾਂਜੀ ਹਾਂਜੀ ਹਾਂਜੀ।
ਤਾਂ ਨੰਬਰ ਕਿੰਨਾ ਬਾਈ ਤੇਰੇ ਵਾਲਾ?
ਆਪਣਾ ਇਹ ਨੜਿਨਵੇਂ ਅਠਾਸੀ ਡਬਲ ਜ਼ੀਰੋ ਛਿਆਨਵੇਂ ਛਿਆਨਵੇਂ।
ਨੜਿਨਵੇਂ ਅਠਾਸੀ ਡਬਲ ਜ਼ੀਰੋ ਛਿਆਨਵੇਂ ਛਿਆਨਵੇਂ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਹੋਰ ਬੋਲ ਦਿਓ।
ਨੜਿਨਵੇਂ ਅਠਾਸੀ ਡਬਲ ਜ਼ੀਰੋ ਛਿਆਨਵੇਂ ਛਿਆਨਵੇਂ।
ਹਾਂ, ਛਿਆਨਵੇਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੋ ਬਰੀਡਿੰਗ ਦੀ ਇਹਦੀ।
ਹਾਂਜੀ
ਤਾਂ ਇਹ ਪਹਿਲੇ ਸੂਏ ਦੀ ਕੱਟੀ ਇਹ ਆ ਗਈ।
ਹਾਂਜੀ ਹਾਂਜੀ।
ਦੇਖੋ ਵੀ ਮਿੱਤਰੋ, ਬਹੁਤ ਸੋਹਣੀ ਤੇ ਬਹੁਤ ਪਿਆਰੀ ਹੈ, ਤੇ ਬਾਈ ਛੱਡਦਾ ਪੂਰਾ ਇਹ ਤਾਂ ਆ ਕੇ ਜਦੋਂ ਬੰਦੇ ਆਉਂਦੇ ਨਾ ਅੰਦਰ ਰਿੰਗਦੀ ਸੀ, ਠੀਕ ਆ। ਤੇ ਹੁਣ ਇਹਨੂੰ ਕਿਉਂਕਿ ਇਹ ਘਰੇ ਘੁਰੇ ਛੱਡ ਲੈਂਦੇ ਤੇ ਭੱਜੀ ਫਿਰਦੀ ਰਹਿੰਦੀ ਛੋਟੀ ਹੁੰਦੀ। ਤਾਂ ਇਹ ਕਿੰਨੇ ਟਾਈਮ ਦੀ ਹੋ ਗਈ ਕੱਟੀ ਇਹ?
ਇਹ ਪੱਚੀਆਂ ਮਹੀਨਿਆਂ ਦੀ ਹੈ ਜੀ।
ਇਹ ਪੱਚੀ ਮਹੀਨਿਆਂ ਦੀ ਹੋ ਗਈ।
ਹਾਂਜੀ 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 ਹਾਂਜੀ।
ਤੇ ਹੁਣ ਕਨਸੀਵ ਕਰਵਾਤੀ ਇਹ? ਇਹ ਕਿਹੜੇ ਕੋਲ ਤੋਂ ਕਰਵਾਤੀ ਆਪਾਂ?
ਇਹ ਸਤਲੁਜ ਤੋਂ ਕਰਵਾਈ ਹੈ ਜੀ।
ਸਤਲੁਜ ਤੋਂ ਕਰਵਾਈ। ਇਹ ਵੀ ਸਰਕਾਰੀ ਸੀਗਾ? ਠੀਕ ਆ, ਠੀਕ ਆ ਬਾਈ, ਸੀ ਆਰ ਬੀ ਦੀ।
ਹਾਂਜੀ ਹਾਂਜੀ, ਸੀ ਆਰ ਬੀ।
ਇਹ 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 ਟੈਂਕ ਦੀ ਹੈਗੀ ਆਪ ਵੀ ਹਨਾ?
ਹਾਂ, ਇਹ ਟੈਂਕ ਦੀ ਹੈ ਜੀ।
ਇਹ ਟੈਂਕ ਦੀ ਆ, ਹਾਂ, ਜੱਗੇ ਕੋਲੇ ਆ ਟੈਂਕ ਮੇਰੇ ਹਿਸਾਬ ਨਾਲ, ਭਲਾਈਪੁਰ ਵਾਲੇ ਕੋਲੇ।
ਹਾਂਜੀ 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 ਹਾਂਜੀ।
ਦੇਖੋ ਜੀ, ਇਹ ਹੁੰਦਾ ਬਰੀਡਿੰਗ। ਦੇਖੋ ਭਾਵਾਂ ਦੀ ਉਹ ਬੂਰੀ ਆ ਪਿਓਰ nillravi, ਉਹਦੇ ਵਿੱਚੋਂ ਟੈਂਕ ਦੇ ਨਾਲ ਇਹਨਾਂ ਨੇ ਇੰਨੀ ਸੋਹਣੀ ਬਿਊਟੀ ਵਾਲੀ ਝੋਟੀ ਕੱਢੀ, ਬਹੁਤ ਜ਼ਿਆਦਾ ਸੋਹਣੀ ਹਨਾ। ਉਸ ਤੋਂ ਬਾਅਦ ਇੱਕ ਨਾਲ ਤੁਹਾਨੂੰ ਦਿਖਾਉਣੇ ਆ ਵੀ ਜਿਹਨੂੰ ਗ੍ਰੇਡਡ ਕਹਿ ਦਿੰਦੇ ਆ, ਵੀ ਇਹ ਜਿਵੇਂ ਮੰਨ ਲਓ ਵੀ ਗਲਤ ਟੀਕਾ ਜਾਂ ਮੰਨ ਲਓ ਡਾਕਟਰ ਦੀ ਦੇਣ ਹੋ ਜਾਂਦੀ ਹੈ, ਜੇ ਨਾ ਪਤਾ ਹੋਵੇ ਡਾਕਟਰ ਨੂੰ ਉਹ ਗੱਲ ਵੱਖਰੀ ਹੈ, ਜੇ ਪਤਾ ਹੋਵੇ ਤਾਂ ਉਹ ਚੀਜ਼ਾਂ ਜਿਹੜੀਆਂ ਵੱਖਰੀਆਂ ਹੋ ਜਾਂਦੀਆਂ। ਤੇ ਦੇਖੋ ਜਿਵੇਂ ਮਾਂ ਦਾ ਕਰਕੇ ਪੇਟ ਪੂਟ ਕਿੱਡਾ ਵੱਡਾ ਆਇਆ ਸੀ ਕੱਟੀ ਦਾ, ਤੇ ਕੱਟੀ ਦੀ ਜਿਹੜੀ ਮਤਲਬ ਠੋਕਾ ਤੇ ਉਹ ਗਲ ਜਾਂਦੀ ਹੈ। ਇੱਧਰਲੇ ਪਾਸੇ ਹੁਣ ਹੱਕ ਆ ਇਹਨੂੰ ਝੋਟੀ ਨੂੰ, ਇਹਨੂੰ ਪਰੇ ਨੂੰ ਕਰੀਏ ਆਪਾਂ, ਕੱਟੀ ਦਿਖਾਈਏ।
ਤਾਂ ਇਹ ਵੀ ਕੱਟੀ ਤੁਹਾਨੂੰ ਤਾਂ ਦਿਖਾਉਣੀ ਆ। ਦੇਖੋ, ਗੱਲ ਵੱਖਰੀ ਆ ਵੀ ਮਾਂ ਚੰਗੀ ਹੈ, ਕੱਲ ਨੂੰ ਵੀ ਦੁੱਧ ਤੇ ਜਿਵੇਂ ਮਰਜ਼ੀ ਦੇਵੇ, ਪਰ ਇੱਕ ਟਾਈਮ ਦੇ ਉੱਤੇ ਜਿਹੜੀ ਆਪਾਂ ਬਰੀਡਿੰਗ ਤੇ ਕੰਮ ਕਰਨਾ ਸੀ, ਉਹ ਬਰੀਡਿੰਗ ਫੇਲ ਹੋ ਗਈ ਆਪਣੀ ਉੱਥੇ ਜਾ ਕੇ, ਜਿੱਥੋਂ ਮਤਲਬ ਮੂਨ ਵਰਗੀ ਝੋਟੀ ਜੰਮੀ ਵੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਟੌਪ ਕਲਾਸ ਹਨਾ, ਤਾਂ ਕਿੱਥੇ ਆਪਾਂ ਇੱਕ ਗ੍ਰੇਡਡ ਆਪਣੇ ਕੋਲੇ ਜੰਮੀ ਵੀ ਹੈ ਹਨਾ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਤਾਂ ਇਸ ਕਰਕੇ ਇਹ ਕਿਹੜੇ ਸੋਟੇ ਦੀ, ਇਹ ਕਿਹੜੇ ਸੀਮਨ ਦੀ?
ਹਾਂਜੀ। ਇਹ ਚਾਰ ਸੌ ਸਤਾਸੀ ਹੈ ਜੀ।
ਚਾਰ ਸੌ ਸਤਾਸੀ।
ਇਹ ਆਪਾਂ ਤਾਂ ਡਾਕਟਰ ਸਾਹਿਬ ਨੂੰ ਕਿਹਾ ਸੀ ਤੁਸੀਂ ਚਾਰ ਸੌ ਸਤਾਸੀ ਨਾਭੇ ਵਾਲਾ ਸੀਮਨ ਭਰੋ, ਪਰ ਉਹ ਗਲਤੀ ਨਾਲ ਹਿਸਾਰ ਦਾ ਕੋਈ ਭਰ ਗਏ।
ਹਾਂ, ਕੋਈ ਹਿਸਾਰ ਦਾ ਭਰ ਗਏ ਤੇ ਇਹਦੇ ਲਈ ਬੱਚਾ ਗ੍ਰੇਡਡ ਆ ਗਿਆ ਇਹ ਫੀਮੇਲ, ਤੇ ਪੇਟ ਪੂਟ ਬਹੁਤ ਡਬਲ ਆਇਆ ਸੀਗਾ ਮਾਂ ਵਾਂਗੂ ਹਨਾ, ਗੱਲ ਕਰ ਬਸ ਗ੍ਰੇਡਡ ਆ ਗਈ ਹਨਾ।
ਹਾਂਜੀ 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 ਜੀ। ਬਾ- ਬਾਕੀ ਕੋਈ ਪਤਾ ਨਹੀਂ ਕਿ ਇਹਨੇ ਭਾਗਾਂ ਵਾਲੀ ਨੇ ਜਿੰਨੀ।
ਹਾਂ ਵੀ ਵੀ ਦੁੱਧ ਨੂੰ ਤਾਂ ਖੈਰ ਚਲੋ ਮਾਂ ਪਿਓ ਦੇ ਸਿਰ ਤੇ ਹੁੰਦਾ ਹਨਾ।
ਹਾਂਜੀ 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 ਹਾਂਜੀ
ਤਾਂ ਬਾਕੀ ਵੀ ਜਿਹੜੀ ਵੀ ਮਿੱਤਰੋ ਬਰੀਡਿੰਗ ਕਰਨੀ ਆ, ਤੁਸੀਂ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਸੋਚਣ ਤੋਂ ਬਿਨਾਂ ਜਦੋਂ ਕੋਈ ਵੀ ਟੀਕਾ ਤੁਸੀਂ ਗਲਤ ਭਰਾਤਾ ਤਾਂ ਉਹਦਾ ਇਹੀ ਨਤੀਜਾ ਆਉਣਾ। ਤੇ ਜਿਵੇਂ ਹੁਣ ਆਹ ਝੋਟੀ ਆ ਬਾਈ ਕੋਲੇ, ਤਾਂ ਕਿੱਥੇ ਜਾ ਕੇ ਝੋਟੀ ਦੇ ਉੱਤੇ ਰੰਗ ਦੇਖਦੇ ਆ, ਕਿੱਥੇ ਵੀ ਇਹਦੀ ਭੈਣ ਖੜੀ ਆ, ਇਹ ਚੀਜ਼ ਦਾ ਦਿਨ ਰਾਤ ਦਾ ਦੇਖੋ, ਜਦੋਂ ਨੂੰ ਦੁੱਧ ਕੱਢਣਾ ਉਹ ਗੱਲਾਂ ਬਾਅਦ ਦੀਆਂ ਆ ਗਈਆਂ। ਸਭ ਤੋਂ ਪਹਿਲਾਂ ਆ ਗਈ ਬਿਊਟੀ ਨਾਲ। ਬਿਊਟੀ ਦੇ ਵਿੱਚ ਕੀ ਹੁੰਦਾ, ਜਾਨਵਰ ਜਦੋਂ ਬਿਊਟੀ ਦੇ ਵਿੱਚ ਵੀ ਖੜਾ, ਘਰੇ ਆ ਕੇ ਜੇ ਕੋਈ ਯਾਰ ਦੋਸਤ ਰਿਸ਼ਤੇਦਾਰ ਵੀ ਆਉਂਦਾ, ਉਹ ਵੀ ਅਗਲਾ ਕਹਿੰਦਾ ਯਾਰ ਫਲਾਨੇ ਸਾਡੇ ਕੋਲੇ ਯਾਰ ਬੜੀਆਂ ਚੰਗੀਆਂ ਮੱਝਾਂ ਰੱਖੀਆਂ, ਬੜੀਆਂ ਚੰਗੀਆਂ ਝੋਟੀਆਂ, ਆਪਾਂ ਉਹਨਾਂ ਵਾਂਗੂ ਪਾਲਣੀਆਂ। ਇਹ ਵੀ ਚੀਜ਼ ਯੋਗਦਾਨ ਹੈ। ਤੇ ਜੇ ਆਹ ਚੀਜ਼ਾਂ ਆਪਣੇ ਕੋਲੇ ਗ੍ਰੇਡਡ ਪੈਦਾ ਹੋਣਗੀਆਂ, ਇਹ ਚੀਜ਼ ਭਾਵੇਂ ਦੀ ਦੁੱਧ ਲੀਟਰ ਵੱਧ ਦੇ ਦੇ, ਉਹ ਗੱਲ ਦੀ ਗੱਲ ਨਹੀਂ ਹੁੰਦੀ ਹਨਾ, ਉਹ ਦੁੱਧ ਬਾਅਦ ਦੀ ਗੱਲ ਹੈ। ਜਿਵੇਂ ਅੱਗੇ ਕਹਿਣਾ, ਉਹ ਦੇਖਣ ਵਾਲਾ ਅਗਲਾ ਕਹਿੰਦਾ ਯਾਰ ਮੈਂ ਗਿਆ ਸੀ ਯਾਰ ਉਹਦੇ ਕੋਲ ਤਾਂ ਬੇਲਡੀਆਂ ਜਿਹੀਆਂ ਚੀਜ਼ਾਂ ਖੜੀਆਂ ਹਨਾ। ਇਹ ਸਿਰਫ ਇੱਕ ਇੱਕ ਚੋਣ ਗਲਤ, ਸੀਮਨ ਦੀ ਚੋਣ ਜਦੋਂ ਗਲਤ ਹੋ ਗਈ ਉਦੋਂ ਐਂ ਹੋ ਜਾਂਦਾ। ਤੇ ਜਿਵੇਂ ਬਾਈ ਨੇ ਦੱਸਿਆ ਵੀ ਜਦੋਂ ਤੁਸੀਂ ਕੋਈ ਵੀ ਝੋਟਾ ਭਰਾਉਣਾ, ਕੋਈ ਨੰਬਰ ਵੀ ਦੱਸਣਾ ਡਾਕਟਰ ਨੂੰ, ਦੱਸੋ ਵੀ ਉਹ ਫਲਾਨੀ ਥਾਂ ਦਾ ਸਾਹਣ ਹੈ, ਜੇ ਹੈਗਾ ਤਾਂ ਟੀਕਾ ਭਰੋ, ਜੇ ਨਹੀਂ ਹੈਗਾ ਤਾਂ ਹੋਰ ਜਿਹੜੇ ਤੇਰੇ ਕੋਲ ਆ ਤੂੰ ਮੈਨੂੰ ਉਹ ਦੱਸ ਦੇ ਵੀ ਅਸੀਂ ਉਹਨਾਂ ਚੋਂ ਸਿਲੈਕਟ ਕਰ ਲਾਂਗੇ ਹਨਾ।
ਹਾਂਜੀ
ਤਾਂ ਪਰ ਉਹ ਫਿਰ ਬਰੀਡਿੰਗ ਨੂੰ ਸੈਟਮ ਖਰਾਬ ਨਹੀਂ ਹੁੰਦਾ ਢਾਂਚਾ। ਤੇ ਲਓ ਜੀ, ਦੁਬਾਰੇ ਆਪਾਂ ਮੱਝ ਦੀ ਗੱਲ ਕਰੀਏ ਤਾਂ ਮੱਝ ਫੁੱਲ ਫਰੇਮ ਦੇ ਵਿੱਚ ਹੈ, ਤੇ ਤੁਸੀਂ ਇਹਦਾ ਜਿਹੜਾ ਜਿਹੜੀ ਹਾਈਟ ਲੈਂਥ ਤਾਂ ਲੰਮਾਈ ਚੌੜਾਈ ਤੁਸੀਂ ਦੇਖ ਸਕਦੇ ਆ, ਬਹੁਤ ਸੋਹਣੀ ਪਲੀ ਵੀ ਮੱਝ ਹੈ। ਤੇ ਬਾਕੀ ਆਰਡਰ ਤੁਸੀਂ ਦੇਖ ਹੀ ਲਿੱਤਾ, ਤੇ ਆਰਡਰ ਤਾਂ ਹਜੇ ਜਦੋਂ ਇਹਨੂੰ ਦਿਨ ਪੂਰੇ ਕਰਨੇ ਆ ਤਾਂ ਉਦੋਂ ਨੂੰ ਇਹ ਕਰਮ ਵਾਲੀ ਗਿੱਠ ਗਿੱਠ ਬਾਹਰ ਵੀ ਆਰਡਰ ਨੂੰ ਹੋਰ ਲੈ ਕੇ ਜਾਊਗੀ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ।